ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਬਣੇ ਪਿੰਡ ਕਈਨੌਰ ਵਿਖੇ ਗੁਰਦੁਆਰਾ ਜੰਡੀ ਸਾਹਿਬ ਵਿਖੇ ਅੱਜ ਸਰਬੱਤ ਦੇ ਭਲੇ ਲਈ ਜਿੱਥੇ ਭੋਗ ਪਾਏ ਗਏ ਹਨ, ਉੱਥੇ ਬਹੁਤ ਸਾਰੀਆਂ ਸਿੱਖ ਸੰਗਤਾਂ ਵੱਲੋਂ ਇੱਥੇ ਦਾਨ ਵੀ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਗੁਰਪਾਲ ਸਿੰਘ ਪੱਪਾ ਵੱਲੋਂ ਇੱਕ ਲੱਖ ਰੁਪਈਆ, ਬੀਬੀ ਅਮਰਪ੍ਰੀਤ ਕੌਰ ਕੈਨੇਡਾ ਵੱਲੋਂ ਪੱਚੀ ਹਜ਼ਾਰ ਰੁਪਈਏ ਤੇ ਸਰਦਾਰ ਮੇਵਾ ਸਿੰਘ ਰੰਗੀ ਵੱਲੋਂ ਇਕੱਤੀ ਹਜ਼ਾਰ ਰੁਪਈਏ ਦਾਨ ਦਿੱਤੇ ਗਏ। ਤੇ ਕਈਨੌਰ ਤੋਂ ਦੇਖ ਰਹੇ ਹੋ, ਜਿੱਥੇ ਕਿ ਅਹ, ਲੋਕਾਂ ਦੀ ਸ਼ਰਧਾ ਤੇ ਭਾਵਨਾ ਇੱਥੇ ਬਹੁਤ ਹੈ, ਕਿਉਂਕਿ ਇਹ ਇਤਿਹਾਸਕ ਗੁਰਦੁਆਰਾ ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੇ ਚਰਨ ਪਾਇਆ ਤੇ ਇੱਕ ਰਾਤ ਇਸ ਸਥਾਨ ਤੇ ਕੱਟੀ ਹੈ, ਗੁਰਦੁਆਰਾ ਜੰਡੀ ਸਾਹਿਬ ਵਿਖੇ, ਜਿੱਥੇ ਕਿ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਲੋਕਾਂ ਵੱਲੋਂ ਇੱਥੇ ਦਾਨ ਵੀ ਕੀਤਾ ਜਾ ਰਿਹਾ। ਸੋ ਵਿਸ਼ੇਸ਼ ਗੱਲ ਇਹ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਕਿਸੇ ਕਿਸਮ ਦੀ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ ਤੇ ਲੋਕਾਂ ਦੀਆਂ ਭਾਵਨਾ ਤੇ ਲੋਕਾਂ ਦੀਆਂ ਸੇਵਾ ਦੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੈ। ਸੋ ਇਹ ਇਮਾਰਤ ਬੜੀ ਸੁੰਦਰ ਬਣ ਕੇ ਤਿਆਰ ਹੋ ਗਈ ਹੈ ਤੇ ਹੋਰ ਵੀ ਕਾਰ ਸੇਵਾ ਚੱਲ ਰਹੀ ਹੈ। ਸੋ ਗੁਰਦੁਆਰਾ ਜੰਡੀ ਸਾਹਿਬ ਕਈਨੌਰ ਤੋਂ ਇਹ ਸਮਾਗਮ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।